ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਇਹ ਅਸਤੀਫਾ ਸਿੱਖ ਜਥੇਬੰਦੀ ਦੇ ਏਕੇ ਦੀ ਕਵਾਇਦ ਲਈ ਤਿਹਾੜ ਜੇਲ੍ਹ 'ਚ ਪਹੁੰਚ ਮੁਤਵਾਜੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸੌਂਪਿਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਿਹਾੜ ਜੇਲ੍ਹ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਰਬੱਤ ਖਾਲਸਾ ਵੱਲੋਂ ਨਿਯੁਕਤ ਕੀਤੇ ਗਏ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਮਿਲੇ ਸੀ ਔਰ ਦਾਸ ਕਰਨੈਲ ਸਿੰਘ ਪੀਰ ਮੁਹੰਮਦ ਨੇ ਆਪਣਾ ਅਸਤੀਫਾ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਵਜੋਂ ਜੋ ਮੈਂ ਸੇਵਾਵਾਂ ਨਿਭਾ ਰਿਹਾ ਸੀ, ਪੰਥਕ ਏਕਤਾ ਨੂੰ ਮੁੱਖ ਰੱਖਦਿਆਂ ਸਿੰਘ ਸਾਹਿਬ ਨੂੰ ਅਸਤੀਫਾ ਸੌਂਪਿਆ ਹੈ। ਔਰ ਸਿੰਘ ਸਾਹਿਬ ਜੀ ਨੇ ਮੈਨੂੰ ਇਹ ਕਿਹਾ ਹੈ ਕਿ ਮੈਂ ਦੋ ਤਿੰਨ ਦਿਨ ਦੇ ਵਿੱਚ ਇਸ ਅਸਤੀਫੇ ਤੇ ਵਿਚਾਰ ਕਰਕੇ ਜੋ ਵੀ ਫੈਸਲਾ ਕਰਾਂਗਾ, ਉਹ ਤੁਹਾਨੂੰ ਮੰਨਣਾ ਪਵੇਗਾ। ਸੋ ਮੈਂ ਸਿੱਖ ਕੌਮ ਨੂੰ, ਆਪਣੀਆਂ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਾਨੂੰ ਲੰਮਾ ਸਮਾਂ ਹੋ ਗਿਆ ਹੈ ਧੜੇਬੰਦੀਆਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਗਰੁੱਪ ਬਣਾ ਕੇ ਅਸੀਂ ਚੱਲ ਰਹੇ ਹਾਂ ਔਰ ਹੁਣ ਸਮਾਂ ਆ ਗਿਆ ਜਦੋਂ ਏਕਤਾ ਦੀ ਗੱਲ ਚੱਲ ਰਹੀ ਹੈ। ਪੰਥਕ ਏਕਤਾ ਨੂੰ ਮੁੱਖ ਰੱਖਦਿਆਂ ਹੋਇਆਂ ਔਰ ਸਾਢੇ ਪੰਜ ਸੌ ਸਾਲਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਕੇਸਰੀ ਨਿਸ਼ਾਨ ਸਾਹਿਬ ਹੇਠ ਇਕੱਠੇ ਹੋ ਕੇ ਮਨਾਉਣ ਲਈ ਸਾਨੂੰ ਆਪਣੇ ਆਪਣੇ ਜਥੇਬੰਦੀਆਂ ਦੇ ਜੋ ਜਥੇਬੰਦਕ ਢਾਂਚੇ ਨੇ, ਉਹਨਾਂ ਨੂੰ ਇੱਕ ਕਰਨ ਦੀ ਲੋੜ ਹੈਗੀ ਏ। ਸੋ ਅੱਜ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਜਥੇਬੰਦਕ ਢਾਂਚਾ ਵੀ ਭੰਗ ਕੀਤਾ ਜਾਂਦਾ ਹੈ ਔਰ ਸਮੁੱਚੀਆਂ ਸੇਵਾਵਾਂ ਜਿਹੜੀਆਂ ਨੇ, ਉਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਸੌਂਪ ਦਿੱਤੀਆਂ ਗਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ ਔਰ ਇੱਕ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਹੋਵੇ, ਇਹ ਜਿਹੜੀ ਮੇਰੇ ਮਨ ਦੀ ਚਾਹਤ ਹੈ, ਸਮੁੱਚੇ ਸਿੱਖ ਨੌਜਵਾਨਾਂ ਦੀ ਔਰ ਸਮੁੱਚੇ ਸਿੱਖ ਜਗਤ ਦੀ ਇਹੋ ਹੀ ਚਾਹਤ ਹੈ। ਸੋ ਆਓ ਆਪਾਂ ਇਸ ਫੈਸਲੇ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਕਾਫਲੇ ਨੂੰ ਅੱਗੇ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਕਿਹਾ ਕਿ ਹੁਣ ਤਮਾਮ ਸਿੱਖ ਜਥੇਬੰਦੀਆਂ ਨਾਲ ਮੁਲਾਕਾਤ ਕਰਕੇ ਉਹ ਮੰਗ ਕਰਨਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜ਼ਿੰਮੇਵਾਰੀ ਜਗਤਾਰ ਸਿੰਘ ਹਵਾਰਾ ਨੂੰ ਸੌਂਪ ਦਿੱਤੀ ਜਾਵੇ। ਪ੍ਰਧਾਨਗੀ ਦੇ ਨਾਲ ਹੀ ਕਰਨੈਲ ਸਿੰਘ ਪੀਰ ਮੁਹੰਮਦ ਨੇ ਫੈਡਰੇਸ਼ਨ ਦਾ ਢਾਂਚਾ ਵੀ ਭੰਗ ਕਰ ਦਿੱਤਾ ਹੈ। ਜ਼ਿਕਰ ਖਾਸ ਹੈ ਕਿ ਕਰਨੈਲ ਸਿੰਘ ਤਕਰੀਬਨ ਤੇਈ ਸਾਲਾਂ ਤੱਕ ਫੈਡਰੇਸ਼ਨ ਦੇ ਪ੍ਰਧਾਨ ਰਹੇ ਨੇ। ਬਿਊਰੋ ਰਿਪੋਰਟ, ਸਪੋਕਸਮੈਨ ਟੀਵੀ।
ਚਲੋ ਵੀ Australia, Australia, Australia.
Sydney, Melbourne, Sydney, Melbourne. ਆ ਵੀ ਕਿੱਥੇ ਜਾਣਾ?
ਜਾਣਾ ਸਿਡਨੀ, ਪਰ ਸਾਢੇ ਪੰਜ ਬੈਂਡ।
ਸਾਢੇ ਪੰਜ ਬੈਂਡ ਥੋੜੇ ਹੁੰਦੇ। ਚੱਲ ਚੱਲ, ਸਾਢੇ ਪੰਜ ਬੈਂਡ ਨਾਲ ਸਿਡਨੀ ਚੱਲ।
ਚਲੋ ਆਸਟ੍ਰੇਲੀਆ।
ਜਾਣਾ ਤਾਂ ਮੈਲਬਨ ਆ, ਪਰ ਪੰਜ ਸਾਲ ਦਾ ਗੈਪ ਆ।
ਨਹੀਂ ਭਾਜੀ, ਪੰਜ ਸਾਲ ਦੀ ਗੱਲ ਨਹੀਂ ਬਣਨੀ।
ਚਲੋ ਵੀ ਚਲੋ।
ਸਿਡਨੀ ਜਾਣਾ, ਪਰ ਗੈਪ ਦੋ ਸਾਲਾਂ ਦਾ।
ਦੋ ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ।
ਆਸਟ੍ਰੇਲੀਆ, ਆਸਟ੍ਰੇਲੀਆ।
ਮੈਲਬਨ ਜਾਣਾ ਜੀ, ਪਰ ਇਕਵੰਜਾ ਪਰਸੈਂਟ ਆਏ।
ਉਹ ਪੰਜਾਬ ਚੱਲਣਗੇ। ਚਲੋ ਚਲੋ ਚਲੋ।
ਚਲੋ ਯਾਰ, ਢਿੱਲੇ ਕਿਉਂ ਬੈਠੇ ਹੋ?
ਕਾਲਾ ਕਿਉਂ ਪੈਣਾ?
ਉਹ ਕਾਲੇ ਤੇ ਪੈਣੇ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ।
ਚਲੋ ਵੀ ਆਸਟ੍ਰੇਲੀਆ, ਆਸਟ੍ਰੇਲੀਆ, ਆਸਟ੍ਰੇਲੀਆ।
Vinay Hari education consultant, S C O ਤਿਹੱਤਰ ਚੁਹੱਤਰ ਤੇ ਪਝੱਤਰ, ਸੈਕਟਰ ਸਤਾਰਾਂ ਡੀ, ਚੰਡੀਗੜ੍ਹ। ਕੰਟੈਕਟ ਜ਼ੀਰੋ ਇੱਕ ਇੱਕ ਇਕਿਆਸੀ ਪੰਜਾਹ ਚੁਤਾਲੀ ਨੌਂ ਸੌ ਨੜਿੰਨਵੇਂ।